ਮੇਰਾ ਨਾਮ ਪ੍ਰੀਆ ਹੈ ਮੈਂ ਗਲੀ ਨੰਬਰ 1 ਤੋਂ ਰਹਿੰਦੀ ਆ ਤੇ ਇੱਥੇ ਐਨਾ ਬੁਰਾ ਹਾਲ ਹੈ ਪਾਣੀ ਦਾ ਦਿਲ ਕਰਦਾ ਨਹੀਂ ਰਹਿਣ ਦਾ ਲੋਕਾਂ ਨੂੰ ਤਾਂ ਮਰਨ ਤੋਂ ਬਸ ਨਰਕ ਮਿਲਦਾ ਸਾਨੂੰ ਤਾਂ ਪਹਿਲੀ ਹੀ ਮਿਲ ਲਿਆ ਪਿਆ ਇੱਥੇ ਨਰਕ 6 ਮਹੀਨੇ ਹੋ ਗਏ ਜੀ ਕਿਸੇ ਨੂੰ ਸ਼ਿਕਾਇਤ ਕੀਤੀ ਹੈ ਤੁਹਾਡੇ ਹਾਂਜੀ ਹਾਂਜੀ ਸਾਰੇ ਪਾਸੇ ਐਪਲੀਕੇਸ਼ਨ ਐਮਐਲਏ ਨੂੰ ਵੀ ਦੱਸਿਆ ਸਾਰੇ ਪਾਸੇ ਐਪਲੀਕੇਸ਼ਨਾਂ ਭੇਜੀਆਂ ਆਂਦੇ ਗੱਟਰ ਦੇ ਢੱਕਣ ਖੋਲ ਕੇ ਕਹਿੰਦੇ ਜੀ ਸਾਫ਼ ਹੈ ਗੱਟਰ ਕੁਛ ਨਹੀਂ ਹੋਇਆ ਪਿਆ ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਅਗਲਾ ਸਟੈਪ ਤੁਹਾਡਾ ਕੀ ਹੈ ਸਾਡਾ ਇਹ ਹੀ ਹੈ ਅਸੀਂ ਘਰ ਛੱਡ ਜਾਂਦੇ ਆ ਜੀ ਹੋਰ ਕੀ ਕਰ ਸਕਦੇ ਇੱਥੇ ਤੱਕ ਕਿਸੇ ਨੇ ਸੁਣਨੀ ਨਹੀਂ ਆ ਜਗਦੀ ਸ਼ਰਮ ਗਲੀ ਨੰਬਰ 1 ਨੀਅਰ ਭਦਕਾਵੀ ਮੰਦਿਰ ਹਾਂਜੀ ਕੀ ਸਮੱਸਿਆ ਹੈ ਇੱਕ ਸਮੱਸਿਆ ਹੈ ਕਿ ਪਾਣੀ ਦੇ 6 ਮਹੀਨੇ ਹੋ ਗਏ ਏਡਾ ਗੰਦਾ ਪਾਣੀ ਆਉਂਦਾ ਵੇ ਇਹਨਾਂ ਡੰਗਰ ਵੀ ਨਹੀਂ ਪੀ ਸਕਦਾ ਜਿਵੇਂ ਅਸੀਂ ਇਹਦੇ ਨਾਲ ਨੰਦੇ ਆ ਗਏ ਆ ਬੱਚੇ ਵੀ ਬਿਮਾਰ ਹੋ ਗਏ ਫਿਲਟਰ ਫਿਲਟਰ ਖਰਾਬ ਹੋ ਗਏ ਮੋਟਰਾਂ ਸੜ ਗਈਆਂ ਕੋਈ ਸੁਣਾਈ ਐ ਐਮਐਲਏ ਨੂੰ ਵੀ ਕਿਹਾ ਉਹ ਵੀ ਨਹੀਂ ਕੋਈ ਪਰਵਾਹ ਕਰਦਾ ਹੀ ਉਹ ਕੌਂਸਲ ਗਿਆ ਉਹ ਵੀ ਨਹੀਂ ਆਉਂਦਾ ਹੀ ਕੋਈ ਆਉਂਦੇ ਹੁਣ ਅੱਕ ਕੇ ਇੱਕ ਗਵਰਨਰ ਨੂੰ ਚਿੱਠੀ ਪਾਉਂਦੇ ਆ ਇੱਕ ਹੈਲਥ ਮਿਨਿਸਟਰ ਨੂੰ ਪਾਉਂਦੇ ਆ ਸੈਂਟਰ ਦੇ ਨੂੰ ਇਹ ਆ ਇਸ ਵਾਰ ਸਾਡੀ ਕੋਈ ਸੁਣਾਈ ਨਹੀਂ ਤੁਸੀਂ ਕੋਈ ਖਿੱਚ ਕੇ ਰੱਖੋ ਇਹਨਾਂ ਕੀ ਕਾਰਨ ਕੀ ਸਮਝਦੇ ਕਿਉਂ ਨਹੀਂ ਸੁਣਾਈ ਕੋਈ ਆਉਂਦੀ ਨਹੀਂ ਕੋਈ ਕੋਈ ਪ੍ਰਵਾਇਜ਼ ਨਹੀਂ ਉਹ ਜਦੋਂ ਦੀ ਇਹ ਸਰਕਾਰ ਆਈ ਕੋਈ ਕੋਈ ਸੁਣਾਈ ਕੋਈ ਨਹੀਂ ਕੁਝ ਨਹੀਂ ਕੋਈ ਮਹੱਲੇ ਜਾਂਦਾ ਹੀ ਨਹੀਂ ਆਹ ਇਹ ਨਾ ਕੂੜੇ ਦੀ ਕੂੜਾ ਨਹੀਂ ਕੋਈ ਚੁੱਕਦਾ ਜੇ ਕੋਈ ਕਹਿੰਦੇ ਲੈ ਗੱਡੀਆਂ ਖਰਾਬ ਹੈ ਉਹ ਕੋਈ ਕਹਿੰਦਾ ਸਾਨੂੰ ਪੈਸੇ ਨਹੀਂ ਮਿਲਦੇ ਹਨ ਇਹਨਾਂ ਦਾ ਬੁਰਾ ਹਾਲ ਹੈ ਉਹ ਕੂੜੇ ਦੀਆਂ ਗੱਡੀਆਂ ਨਹੀਂ ਛੇਛੇ ਦੇ ਨਾਂ ਦੀ ਆ ਉਹ ਵੀ ਫੋਟੋ ਪਾ ਦਿਓ ਤੁਸਾਂ ਦਾ ਨਾਮ ਰਗੂ ਸ਼ਰਮਾਵਾ ਮੈਂ ਭਦਰਕਾਲੀ 1 ਨੰਬਰ ਗਲੀ ਚ ਦਾ ਵਾਸੀ ਹਾਂ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਪਿਛਲੇ 6 ਮਹੀਨਿਆਂ ਚ ਸਾਡੇ ਗਲੀ ਦੇ ਵਿੱਚ 1 ਨੰਬਰ ਗਲੀ ਵੜਦਿਆਂ ਨਾਲ ਹੀ ਭਦਰਕਾਲੀ ਦੇ ਲਾਗੇ 6 ਮਹੀਨਿਆਂ ਤੋਂ ਇੰਨਾ ਗੰਦਾ ਪਾਣੀ ਆਂਦਾ ਜਿਹਦੀ ਕੋਈ ਸੁਣਵਾਈ ਨਹੀਂ ਆਪਾਂ ਡਾਕਟਰ ਜੀ ਗੁਪਤਾ ਨੂੰ ਵੀ ਇਸ ਬਾਰੇ ਸ਼ਿਕਾਇਤ ਕੀਤੀ ਸੀ ਉਹਨਾਂ ਨੇ ਕਿਹਾ ਹੈ ਕਿ ਸੋਲੂਸ਼ਨ ਕੱਢਾਂਗੇ ਕੋਈ ਸੋਲੂਸ਼ਨ ਨਹੀਂ ਨਿਕਲਿਆ ਸਾਡੀ ਕੋਈ ਸੁਣਵਾਈ ਨਹੀਂ ਗਈ ਆਪਾਂ ਦੇ ਆੱਕ ਗਏ ਆਪਾਂ ਸਾਡਾ ਤੇ ਦਿਲ ਕਰਦਾ ਹੁਣ ਮੱਲੇ 'ਚ ਰਹਿਣਾ ਛੱਡ ਦਈਏ ਆਪਾਂ ਦੁਖੀ ਹੋ ਗਏ ਆਂ ਪਾਣੀ ਤੋਂ ਦੁਖੀ ਹੋ ਗਏ ਆਂ ਕੂੜੇ ਤੋਂ ਦੁਖੀ ਹੋ ਗਏ ਆਂ ਤੇਰਾ ਸੋਲੂਸ਼ਨ ਇਹਦਾ ਸੋਲੂਸ਼ਨ ਕੱਢਿਆ ਜਾਵੇ ਤੇ ਸਾਨੂੰ ਪਾਣੀ ਚੰਗਾ ਪ੍ਰੋਵਾਈਡ ਕੀਤਾ ਜਾਵੇ ਕੀ ਕਾਰਨ ਕੀ ਸਮਝੇ ਡਾਕਟਰ ਐਮ ਐਲ ਏ ਜੀ ਦੱਸਦਾ ਸੈਨ ਕੋਈ ਨਹੀਂ ਆਂਦਾ ਜੀ ਕੋਈ ਕਾਰਨ ਇਹ ਆ ਕਿ ਉਹ ਥੋੜਾ ਖਿੱਚ ਕੇ ਕਾਰਪੋਰੇਸ਼ਨ ਵਾਲਿਆਂ ਨੂੰ ਕਹਿਣ ਤੇ ਫੇਰ ਹੀ ਪਾਣੀ ਠੀਕ ਹੋਏਗਾ ਉਹ ਆਉਂਦੇ ਨੇ ਕੋਚਕ ਓਪਨ ਦੇ ਖੋਲ ਕੇ ਦੇਖਦੇ ਨਹੀਂ ਕਹਿ ਦਿੰਦੇ ਆ ਚੈੱਕ ਕਰਾਂਗੇ ਤੇ ਫਿਰ ਵਾਪਸ ਚਲੇ ਜਾਂਦੇ ਨੇ ਡਾਕਟਰ ਜੇ ਗੁਪਤਾ ਨੂੰ ਥੋੜਾ ਸਖਤੀ ਨਾਲ ਉਹਨਾਂ ਨੂੰ ਖਿੱਚਣਾ ਚਾਹੀਦਾ ਕਿ ਪਾਣੀ ਠੀਕ ਕਰੋ ਪਾਣੀ ਸਾਫ਼ ਹੋਏਗਾ ਤੇ ਸਾਡੇ ਬੱਚੇ ਵੀ ਠੀਕ ਰਹਿਣਗੇ ਨਹੀਂ ਤੇ ਪੇਟ ਖਰਾਬ ਨੇ ਸਾਰੇ ਘਰਦਿਆਂ ਦੇ ਵਿੱਚ ਦੋ ਦੋ ਬੰਦੇ ਬਿਮਾਰ ਪਏ ਨੇ ਗੰਦੇ ਪਾਣੀ ਕਰਕੇ ਜੀ ਸਾਡੀ ਦੋ ਦਿਨ ਪਹਿਲਾਂ ਡਾਕਟਰ ਸਾਹਿਬ ਨਾਲ ਗੱਲ ਹੋਈ ਸੀ ਕਹਿੰਦੇ ਸੀ ਆਪਾਂ ਇਹਦਾ ਹੱਲ ਕੱਢਦੇ ਆਂ ਪਰ ਅੱਜ ਫੇਰ ਤੀਸਰਾ ਦਿਨ ਹੋ ਗਿਆ ਸਾਡੀ ਕੋਈ ਸੁਣਵਾਈ ਨਹੀਂ ਹੋਈ ਪਾਣੀ ਜਿਆਦਾ ਗੰਦਾ ਹੋ ਰਿਹਾ ਦਿਨੋ ਦਿਨ ਸਾਫ਼ ਨਹੀਂ ਹੋ ਰਿਹਾ ਗੰਦਾ ਹੋ ਰਿਹਾ ਕਿਦਾਂ ਦਾ ਪਾਣੀ ਆ ਰਿਹਾ ਪਾਣੀ ਇਸ ਤਰ੍ਹਾਂ ਦਾ ਆ ਰਿਹਾ ਕਿ ਜਿਵੇਂ ਨਲਕੇ ਦਾ ਸੀਵਰਾਂ ਦਾ ਪਾਣੀ ਹੈ ਜਿਹੜਾ ਕਿ ਮੱਝਾ ਘਾਣਾਉਣਾ ਪਾਣੀ ਪੀਣ ਨਾਲ ਨਾਲਿਆਂ ਦਾ ਪਾਣੀ ਸਾਡੇ ਪਾਣੀ ਜਾ ਰਹੇ ਆ ਪੀਣ ਵਾਲੇ ਦਾ